ਸਤਿ ਸ਼੍ਰੀ ਅਕਾਲ ਜੀ। ਪੋਹ ਰਿੱਝੀ ਮਾਹ ਖਾਧੀ ਦੇ ਵਿੱਚ ਆਪਾਂ ਬਣਾਈ ਸੀ ਬਾਜਰੇ ਦੀ ਖਿਚੜੀ, ਜਿਹਨੂੰ ਕਿ ਬਾਜਰੇ ਨੂੰ ਆਪਾਂ ਦੋ ਦਿਨ ਪਹਿਲਾਂ ਹਲਕਾ ਪਾਣੀ ਦਾ ਛਿੱਟਾ ਮਾਰ ਕੇ ਗਿੱਲਾ ਕਰਕੇ ਰੱਖੇ ਸੀ ਔਰ ਦੋ ਦਿਨ ਬਾਅਦ ਇਹਨੂੰ ਲੰਗਰੀ ਸੋਟੇ ਦੇ ਵਿੱਚ ਪਾ ਕੇ ਹਲਕਾ ਹਲਕਾ ਉਹਨੂੰ ਕੁੱਟ ਲਿਆ ਸੀ। ਥੋੜੀ ਦੇਰ ਸੁਕਾਉਣ ਤੋਂ ਬਾਅਦ ਇਸ ਤਰੀਕੇ ਨਾਲ ਮਸਲ ਲਵਾਂਗੇ ਔਰ ਇਹਨੂੰ ਚੰਗੇ ਤਰੀਕੇ ਨਾਲ ਫਟਕ ਲੈਣਾ, ਜਿਹਦੇ ਨਾਲ ਕੀ ਹੋਏਗਾ, ਬਾਜਰੇ ਦੇ ਜਿਹੜੇ ਛਿੱਲੜ ਹੈਗੇ ਆ ਉਹ ਸਾਰੇ ਅਲੱਗ ਹੋ ਜਾਣਗੇ। ਤੁਸੀਂ ਦੇਖ ਰਹੇ ਹੋ, ਇਸ ਤਰੀਕੇ ਨਾਲ ਕਰਨ ਤੇ ਬਾਜਰੇ ਦੇ ਬਹੁਤ ਜਿਹੜੇ ਛਿਲਕੇ ਹੁੰਦੇ ਆ ਉਹ ਉਤਰੇ ਆ। ਸੋ ਇੱਦਾਂ ਬਾਜਰਾ ਆਪਾਂ ਤਿਆਰ ਕਰ ਲਵਾਂਗੇ। ਹੁਣ ਇੱਥੇ ਆਪਾਂ ਲਵਾਂਗੇ ਇੱਕ ਗਲਾਸ ਬਾਜਰਾ, ਤਾਂ ਉਹਦੇ ਵਿੱਚ ਆਪਾਂ ਪਾਣੇ ਆ ਜੀ ਅੱਧਾ ਗਲਾਸ ਚਾਵਲ। ਤੁਸੀਂ ਕੋਈ ਵੀ ਚਾਵਲ ਲੈ ਸਕਦੇ ਹੋ। ਸੋ ਇੱਕ ਗਲਾਸ ਬਾਜਰੇ ਦੇ ਵਿੱਚ ਅੱਧਾ ਗਲਾਸ ਆਪਾਂ ਚਾਵਲ ਦੇ ਪਾਵਾਂਗੇ ਔਰ ਨਾਲ ਦੇ ਨਾਲ ਜਿੰਨੇ ਆਪਾਂ ਚਾਵਲ ਲਏ ਹੈ ਅੱਧਾ ਗਲਾਸ, ਉਸ ਤੋਂ ਅੱਧਾ ਆਪਾਂ ਇਹਦੇ ਵਿੱਚ ਪਾਣਾ ਹੈ ਜੀ ਛੋਲਿਆਂ ਦੀ ਦਾਲ ਦਾ, ਯਾਨੀ ਕਿ ਚਨੇ ਦੀ ਦਾਲ। ਉਹ ਇਹ ਸਾਰੇ ਨੂੰ ਆਪਾਂ ਕਰ ਲਵਾਂਗੇ ਜੀ ਮਿਕਸ। ਇਹ ਸਾਡਾ ਖਿਚੜੀ ਦਾ ਮਿਕਸਰ ਬਣ ਕੇ ਰੈਡੀ ਹੈ। ਹੁਣ ਤੁਸੀਂ ਜਿਸ ਤਰੀਕੇ ਨਾਲ ਵੀ ਬਣਾਉਂਦੇ ਹੋ ਘਰ ਦੇ ਵਿੱਚ ਖਿਚੜੀ, ਤੁਸੀਂ ਉਸ ਤਰੀਕੇ ਦਾ ਨਾਰਮਲ ਖਿਚੜੀ ਦੀ ਤਰ੍ਹਾਂ ਹੀ ਇਹਦੇ ਵਿੱਚ ਵੀ ਪਾਣੀ ਪੈਂਦਾ। ਔਰ ਬਣਾਉਣ ਲੱਗਿਆ ਸਿਰਫ ਆਪਾਂ ਇਹਦੇ ਵਿੱਚ ਨਮਕ ਔਰ ਥੋੜਾ ਦੇਸੀ ਘਿਓ ਬਣਾਉਣ ਦੇ ਵਿੱਚ ਇਹਦੇ ਪਾ ਦਿੱਤਾ ਸੀ। ਸੋ ਸਾਡੀ ਖਿਚੜੀ ਬਣ ਕੇ ਤਿਆਰ ਹੈ ਬਿਲਕੁਲ। ਸਿਰਫ ਆਪਾਂ ਇੱਕ ਸੀਟੀ ਇਸ ਨੂੰ ਲਗਵਾਈ ਔਰ ਬਣਾਉਣ ਵੇਲੇ ਥੋੜੇ ਉਬਾਲੇ ਬਾਅਦ ਵਿੱਚ ਦਵਾਏ, ਉਹਦੇ ਵਿੱਚ ਵੀ ਆਪਾਂ ਸਿਰਫ ਆਪਾਂ ਦੇਸੀ ਘਿਓ ਜਿਹੜਾ ਥੋੜਾ ਸਾਰਾ ਪਾ ਦਿੱਤਾ ਸੀ। ਸੋ ਸਾਡੀ ਖਿਚੜੀ ਬਣ ਕੇ ਬਾਜਰੇ ਦੀ ਬਿਲਕੁਲ ਤਿਆਰ ਹੈ ਜੀ। ਸੋ ਇਹ ਆਪਾਂ ਅੱਜ ਮਾਹ ਦੇ ਮਹੀਨੇ ਵਿੱਚ ਆਪਾਂ ਇਹਨੂੰ ਖਾ ਰਹੇ ਹਾਂ। ਤੁਹਾਨੂੰ ਕਿਸ ਤਰੀਕੇ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਸਤਿ ਸ਼੍ਰੀ ਅਕਾਲ।